Punjab ਦੇ ਤਰਨਤਾਰਨ ਵਿਧਾਨ ਸਭਾ ਹਲਕੇ ਦਾ ਨਤੀਜਾ ਜਿਮਨੀ ਚੋਣਾਂ ਦਾ ਕਾਂਗਰਸ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ ਔਰ ਸਵਾਲ ਖੜੇ ਹੋਣੇ ਜਿਹੜੇ ਸ਼ੁਰੂ ਹੋ ਗਏ ਨੇ raja wring ਦੀ ਪ੍ਰਧਾਨਗੀ ਤੇ। ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋਈ ਤਾਂ ਉਦੋਂ ਵੀ raja wring ਦੀ ਪ੍ਰਧਾਨਗੀ ਤੇ ਸਵਾਲ ਖੜੇ ਕੀਤੇ ਗਏ ਤੇ ਹੁਣ ਜਦੋਂ ਤਰਨਤਾਰਨ ਸਾਹਿਬ ਦੇ ਵਿੱਚ ਜਿਮਨੀ ਚੋਣ ਹੋਈ ਤਾਂ ਹੁਣ ਵੀ raja wring ਦੀ ਪ੍ਰਧਾਨਗੀ ਤੇ ਸਵਾਲ ਖੜੇ ਹੋ ਰਹੇ ਨੇ। raja wring ਦੀ ਪ੍ਰਧਾਨਗੀ ਦੇ ਵਿੱਚ ਇੱਕ ਚੋਣ ਨੂੰ ਛੱਡ ਕੇ ਹੋਰ ਕੋਈ ਵੀ ਅਜਿਹੀ ਚੋਣ ਨਹੀਂ ਹੈ ਜਿਹੜੀ ਕਾਂਗਰਸ ਜਿੱਤੀ ਹੋਵੇ। ਕਾਂਗਰਸ ਹੁਣ ਚੋਣਾਂ ਜਿਹੜੀ ਹੈ ਹਾਰਦੀ ਆ ਰਹੀ ਹੈ, ਜਿਸ ਨੂੰ ਲੈ ਕੇ raja wring ਦੀ ਕੁਰਸੀ ਪ੍ਰਧਾਨਗੀ ਵਾਲੀ ਵੀ ਖਤਰੇ 'ਚ ਹੈ। ਸਾਰੇ ਕਾਂਗਰਸ ਲੀਡਰਾਂ ਦੇ ਵੱਲੋਂ ਕਿਤੇ ਨਾ ਕਿਤੇ ਦਿਲ ਦੇ ਵਿੱਚ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਆਪਣਾ ਪ੍ਰਧਾਨ ਜਿਹੜਾ ਹੈ ਬਦਲੇ, ਕਿਉਂਕਿ raja wring ਹੁਣ ਆਪਣੀ ਪਤਨੀ ਦੀ ਚੋਣ ਵੀ ਨਹੀਂ ਜਿਤਾ ਸਕੇ। ਜਦੋਂ raja wring ਦੀ ਪਤਨੀ ਐਮਪੀ ਚੋਣਾਂ ਦੇ ਵਿੱਚ ਖੜੀ ਸੀ ਤਾਂ ਉਹ ਵੀ ਹਾਰ ਗਏ ਸੀ। ਤੇ ਇਸੇ ਲਈ ਜਿਹੜੇ ਸਵਾਲ ਨੇ ਉਹ ਲਗਾਤਾਰ ਉੱਠ ਰਹੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ raja wring ਹੁਣ ਕਿਸੇ ਵੇਲੇ ਵੀ ਪ੍ਰਧਾਨਗੀ ਦੀ ਕੁਰਸੀ ਤੋਂ ਹਟ ਸਕਦਾ ਹੈ। ਲਗਾਤਾਰ ਸੂਤਰਾਂ ਦੇ ਹਵਾਲੇ ਤੋਂ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ raja wring ਤੇ ਐਕਸ਼ਨ ਹੋ ਸਕਦਾ ਹੈ। ਔਰ ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜ਼ਮਾਨਤ ਜ਼ਬਤ ਜਿਹੜੀ ਹੈ ਤਰਨਤਾਰਨ ਦੇ ਵਿੱਚ ਹੋਈ ਹੈ। ਇੰਨੀ ਮਾੜੀ ਹਾਲਾਤ ਜਿਹੜੇ ਬਣ ਗਏ ਸੀ ਤਰਨਤਾਰਨ ਦੇ ਵਿੱਚ, ਕਾਂਗਰਸ ਦੇ ਹਿੱਸੇ ਕੁਝ ਹੀ ਵੋਟਾਂ ਜਿਹੜੀਆਂ ਆਈਆਂ ਨੇ, ਜੋ ਕਿ ਇੱਕ ਸ਼ਰਮਨਾਕ ਵੀ ਹੋ ਸਕਦਾ ਹੈ। ਕਾਂਗਰਸ ਇੱਕ ਪੁਰਾਣੀ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਇਸ ਦੇ ਬਾਵਜੂਦ ਵੀ ਜ਼ਮਾਨਤ ਜ਼ਬਤ ਹੋਣਾ ਇੱਕ ਵੱਡੀ ਗੱਲ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀ ਚੋਣਾਂ ਵੀ ਦੂਰ ਨਹੀਂ ਨੇ। ਜੇਕਰ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਦੂਜੇ ਜਾਂ ਫਿਰ ਤੀਜੇ ਨੰਬਰ ਤੇ ਆਉਂਦੀ ਤਾਂ ਹੋ ਸਕਦਾ ਸੀ ਕਾਂਗਰਸ ਦਾ ਕੁਝ ਵਜੂਦ ਜਿਹੜਾ ਬਚਦਾ, ਲੇਕਿਨ ਹੁਣ ਜਿਸ ਤਰ੍ਹਾਂ ਜ਼ਮਾਨਤ ਜ਼ਬਤ ਹੋਈ ਹੈ ਇਹ ਇੱਕ ਨੈਸ਼ਨਲ ਪਾਰਟੀ ਦੇ ਲਈ ਬਹੁਤ ਹੀ ਸ਼ਰਮਨਾਕ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਲਈ ਸੈਮੀਫਾਈਨਲ ਮੰਨੀ ਜਾਂਦੀ ਸੂਬੇ ਦੀ ਸਭ ਤੋਂ ਵੱਡੀ ਵਿਰੋਧੀ ਪਾਰਟੀ ਬਹੁਤ ਪਿੱਛੇ ਰਹਿ ਗਈ ਹੈ। ਕਾਂਗਰਸ ਚੋਣਾਂ ਦੇ ਵਿੱਚ ਚੌਥੇ ਸਥਾਨ ਤੇ ਰਹੀ, ਇੱਥੋਂ ਤੱਕ ਕਿ ਅੰਮ੍ਰਿਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਤੋਂ ਵੀ ਅੱਗੇ ਰਹੀ। ਕਾਂਗਰਸ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ ਗਈ। ਨਤੀਜਿਆਂ ਨੇ ਪੰਜਾਬ congress pardhan ਅਮਰਿੰਦਰ ਸਿੰਘ raja wring ਦੀ ਲੀਡਰਸ਼ਿਪ ਤੇ ਵੀ ਸਵਾਲ ਖੜੇ ਕੀਤੇ ਨੇ। ਕਾਂਗਰਸ ਦੇ ਅੰਦਰ ਧੜੇਬੰਦੀ ਵੀ ਤੇਜ਼ ਹੋ ਰਹੀ ਹੈ। ਪਾਰਟੀ ਦਾ ਇੱਕ ਹੋਰ ਧੜਾ ਸਮੇਂ-ਸਮੇਂ ਤੇ ਇਹ ਮੁੱਦਾ ਉਠਾਉਂਦਾ ਰਹਿੰਦਾ ਹੈ। ਤਰਨਤਾਰਨ ਚੋਣ ਵੜਿੰਗ ਦੇ ਵਿੱਚ ਜੋ ਵਿਵਾਦ ਜੁੜੇ ਨੇ raja wring ਦੇ ਨਾਲ, ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪਹਿਲਾ ਜਿਹੜਾ ਵਿਵਾਦ ਸੀ ਕਿ ਕੀ ਤੁਸੀਂ ਖਾਲਿਸਤਾਨ ਚਾਹੁੰਦੇ ਹੋ ਜਾਂ ਹਿੰਦੁਸਤਾਨ। ਤਰਨਤਾਰਨ ਉਪਚੋਣ ਦੇ ਲਈ ਪ੍ਰਚਾਰ ਕਰਦੇ ਸਮੇਂ raja wring ਨੇ ਖਾਲਿਸਤਾਨ ਪੱਖੀ ਸੰਸਦ ਮੈਂਬਰ ਅੰਮ੍ਰਿਤਪਾਲ ਦੇ ਨਾਮ ਤੇ ਖਾਲਿਸਤਾਨ ਦਾ ਮੁੱਦਾ ਉਠਾਇਆ। ਪਾਰਟੀ ਉਮੀਦਵਾਰ ਲਈ ਪ੍ਰਚਾਰ ਕਰਦੇ ਹੋਏ raja wring ਨੇ ਕਿਹਾ ਕਿ ਲੋਕ ਗੈਂਗਸਟਰਾਂ ਦੇ ਨਾਲ ਭਰਿਆ ਪੰਜਾਬ ਚਾਹੁੰਦੇ ਨੇ, ਬੰਦੂਕਾਂ ਅਤੇ ਜਬਰੀ ਵਸੂਲੀ ਨਾਲ, ਜਾਂ ਫਿਰ ਉਹ ਜੋ ਕੁਝ ਵੱਖਰਾ ਮੰਗਦੇ ਨੇ। ਲੋਕਾਂ ਨੂੰ ਫੈਸਲਾ ਕਰਨ ਦਿਓ ਕਿ ਉਹ ਖਾਲਿਸਤਾਨ ਚਾਹੁੰਦੇ ਨੇ ਜਾਂ ਫਿਰ ਹਿੰਦੁਸਤਾਨ। ਜੋ ਵੀ ਜਿੱਤੇਗਾ ਉਹ ਜਾਂ ਤਾਂ ਸਾਡੇ ਨਾਲ ਯਾਤਰਾ ਕਰੇਗਾ ਜਾਂ ਜੇਲ੍ਹ ਦੇ ਵਿੱਚ ਜਾਵੇਂਗਾ। ਦੂਜਾ ਜਿਹੜਾ ਵਿਵਾਦ ਖੜਾ ਹੋਇਆ ਸੀ, ਉਹ ਬੂਟਾ ਸਿੰਘ ਤੇ ਜੋ ਟਿੱਪਣੀ ਕੀਤੀ ਗਈ ਸੀ ਉਸ ਤੇ ਸੀ। ਉਹਨਾਂ ਦਾ ਦੂਜਾ ਬਿਆਨ ਸਾਬਕਾ ਮੰਤਰੀ ਬੂਟਾ ਸਿੰਘ ਬਾਰੇ ਸੀ। raja warring ਨੇ ਕਿਹਾ ਕਿ ਇੱਕ ਕਾਲਾ ਆਦਮੀ ਜੋ ਕਿ ਗ੍ਰਹਿ ਮੰਤਰੀ ਰਿਹਾ ਕਾਂਗਰਸ ਦੇ ਸਮੇਂ, ਕਾਂਗਰਸ ਨੇ ਉਸ ਨੂੰ ਗ੍ਰਹਿ ਮੰਤਰੀ ਬਣਾਇਆ। ਇਸ ਬਿਆਨ ਨੇ ਮਾਹੌਲ ਗਰਮਾ ਦਿੱਤਾ। ਪੰਜਾਬ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਨੇ ਮਾਮਲੇ ਦਾ ਨੋਟਿਸ ਲਿਆ ਤੇ ਵੜਿੰਗ ਦੇ ਵਿਰੁੱਧ ਐਫ ਆਈ ਆਰ ਦਰਜ ਕਰਨ ਦਾ ਹੁਕਮ ਦਿੱਤਾ। ਗ੍ਰਿਫਤਾਰੀ ਦੀ ਵੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਇੱਕ ਦੂਜੇ ਦੋ ਸਿੱਖ ਬੱਚਿਆਂ ਦੇ ਜੂੜੇ ਨੂੰ ਛੇੜਨਾ ਵੀ ਜਿਹੜਾ ਕਿ ਭਾਰੀ ਪਿਆ raja warring ਨੂੰ। ਜਿਵੇਂ ਹੀ ਚੋਣ ਆਪਣੇ ਆਖਰੀ ਪੜਾਅ ਤੇ ਪਹੁੰਚੀ ਤਾਂ ਅਮਰਿੰਦਰ ਸਿੰਘ raja warring ਨੇ ਪ੍ਰਚਾਰ ਦੇ ਦੌਰਾਨ ਦੋ ਸਿੱਖ ਬੱਚਿਆਂ ਦੇ ਜੂੜੇ ਫੜੇ ਨੇ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਦੋ ਸਰਦਾਰ ਜੀ ਕਿੱਥੇ ਜਾ ਰਹੇ ਹੋ? ਜਿਵੇਂ ਹੀ ਇਸ ਘਟਨਾ ਦੀ ਵੀਡੀਓ ਸਾਹਮਣੇ ਆਈ ਤਾਂ raja warring ਦੇ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ। raja warring ਦੇ ਖਿਲਾਫ ਸਿੱਖਾਂ ਦੇ ਵਿੱਚ ਵੀ ਭਾਰੀ ਰੋਸ ਦੇਖਣ ਨੂੰ ਮਿਲਿਆ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਵੀਡੀਓ ਸ਼ੇਅਰ ਕਰਕੇ ਇਸ ਘਟਨਾ ਦੀ ਨਿੰਦਾ ਵੀ ਕੀਤੀ ਗਈ। ਵੜਿੰਗ ਦੀ ਲੀਡਰਸ਼ਿਪ ਤੇ ਸਵਾਲ ਇਸ ਲਈ ਉੱਠ ਰਹੇ ਨੇ ਕਿਉਂਕਿ ਇੱਕ ਹੀ ਚੋਣ ਜਿਹੜੀ ਉਪ ਚੋਣ ਜਿੱਤੀ ਹੈ, ਇਸ ਤੋਂ ਇਲਾਵਾ raja warring ਦੀ ਪ੍ਰਧਾਨਗੀ ਦੇ ਵਿੱਚ ਕੋਈ ਚੋਣ ਜਿਹੜੀ ਹੈ ਨਹੀਂ ਜਿੱਤੀ ਗਈ ਹੈ। ਅਮਰਿੰਦਰ ਸਿੰਘ raja warring ਨੇ ਪਾਰਟੀ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਕੀਤੀ, ਬੂਥ ਪੱਧਰ ਤੋਂ ਲੈ ਕੇ ਬਲਾਕ ਪੱਧਰ ਤੱਕ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕੀਤਾ। ਹਾਲਾਂਕਿ ਸੀਨੀਅਰ ਆਗੂਆਂ ਦੇ ਵਿੱਚ ਧੜੇਬੰਦੀ ਆਮ ਸੀ। ਸਿੱਧੂ ਸਮੇਤ ਕਈ ਆਗੂ ਪਾਰਟੀ ਤੋਂ ਦੂਰੀ ਬਣਾ ਕੇ ਰੱਖ ਰਹੇ ਨੇ। ਜਦੋਂ ਅੱਠ ਮਹੀਨੇ ਪਹਿਲਾਂ ਇਹ ਮੁੱਦਾ ਉੱਠਿਆ ਸੀ ਤਾਂ ਬਘੇਲ ਨੇ ਲਿਖਿਆ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਵਿਰੋਧੀ ਧਿਰ ਦੇ ਨੇਤਾ ਅਤੇ ਪੰਜਾਬ ਦੇ ਸਾਰੇ ਸੀਨੀਅਰ ਆਗੂਆਂ ਵਿਚਕਾਰ ਤਾਲਮੇਲ ਸ਼ਲਾਘਾਯੋਗ ਹੈ। ਮੈਨੂੰ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਇਹ ਤਾਲਮੇਲ ਭਵਿੱਖ ਦੇ ਵਿੱਚ ਦੂਜੇ ਰਾਜਾਂ ਦੇ ਲਈ ਇੱਕ ਮਿਸਾਲ ਕਾਇਮ ਕਰੇਗਾ। raja warring ਪਿਛਲੇ ਚਾਰ ਸਾਲਾਂ ਤੋਂ ਸੂਬਾ ਪਾਰਟੀ ਮੁਖੀ ਰਹੇ ਨੇ। ਹਾਲਾਂਕਿ ਕਾਂਗਰਸ ਸੰਵਿਧਾਨ ਦੇ ਅਨੁਸਾਰ ਜੋ ਸੂਬੇ ਦਾ ਪ੍ਰਧਾਨ ਹੁੰਦਾ ਹੈ, ਕਾਂਗਰਸ ਦਾ ਜਿਵੇਂ ਕਿ ਪ੍ਰਧਾਨ ਹੈ, ਤਾਂ ਉਸ ਦਾ ਕਾਰਜਕਾਲ ਤਿੰਨ ਸਾਲ ਦਾ ਹੁੰਦਾ ਹੈ ਜਾਂ ਫਿਰ ਇੱਕ ਹਜ਼ਾਰ ਪਚਾਨਵੇਂ ਦਿਨ ਦਾ। ਇਸ ਅਨੁਸਾਰ ਉਹਨਾਂ ਦਾ ਕਾਰਜਕਾਲ ਖਤਮ ਹੋ ਗਿਆ ਤੇ ਦੂਜਾ ਹੁਣ ਸੰਸਦ ਮੈਂਬਰ ਅਤੇ ਮੁੱਖ ਮੰਤਰੀ ਦੋਵੇਂ ਨੇ। ਤੇ ਦੂਜਾ ਉਹ ਸੰਸਦ ਮੈਂਬਰ ਤੇ ਕਾਂਗਰਸ ਦੇ ਪ੍ਰਧਾਨ, ਦੋ ਅਹੁਦੇ ਉਹਨਾਂ ਦੇ ਕੋਲ ਨੇ। ਪਾਰਟੀ ਦੇ ਅੰਦਰ ਆਵਾਜ਼ਾਂ ਉੱਠ ਰਹੀਆਂ ਨੇ ਕਿ ਉਹਨਾਂ ਨੂੰ ਸਿਰਫ ਇੱਕ ਹੀ ਅਹੁਦਾ ਸੰਭਾਲਣਾ ਚਾਹੀਦਾ ਹੈ। ਪੰਜਾਬ ਦੀ ਤਰਨਤਾਰਨ ਵਿਧਾਨ ਸਭਾ ਸੀਟ ਲਈ ਹੋਈ ਉਪਚੋਣ ਦਾ ਨਤੀਜਾ ਕਾਂਗਰਸ ਦੀ ਉਮੀਦਾਂ ਤੇ ਖਰਾ ਨਹੀਂ ਉਤਰਿਆ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਸੈਮੀਫਾਈਨਲ ਮੰਨੀ ਜਾਣ ਵਾਲੀ ਤਰਨਤਾਰਨ ਉਪਚੋਣ ਦੇ ਵਿੱਚ ਸੂਬੇ ਦੀ ਸਭ ਤੋਂ ਵੱਡੀ ਵਿਰੋਧੀ ਪਾਰਟੀ ਨਤੀਜਿਆਂ ਦੇ ਵਿੱਚ ਬੁਰੀ ਤਰ੍ਹਾਂ ਪਛੜ ਗਈ ਹੈ। ਕਾਂਗਰਸ ਇਸ ਚੋਣ ਦੇ ਵਿੱਚ ਚੌਥੇ ਸਥਾਨ ਤੇ ਰਹੀ ਹੈ ਤੇ ਅੰਮ੍ਰਿਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ ਵੀ ਉਹਨਾਂ ਤੋਂ ਅੱਗੇ ਰਹੇ ਨੇ। ਕਾਂਗਰਸ ਉਮੀਦਵਾਰ ਦੀ ਸੁਰੱਖਿਆ ਜਿਹੜੀ ਉਹ ਜ਼ਬਤ ਹੋ ਗਈ ਹੈ। ਨਤੀਜਿਆਂ ਨੇ ਪੰਜਾਬ congress pardhan ਅਮਰਿੰਦਰ ਸਿੰਘ raja warring ਦੀ ਅਗਵਾਈ ਤੇ ਵੀ ਸਵਾਲ ਖੜੇ ਕੀਤੇ ਤੇ ਕਾਂਗਰਸ ਦੇ ਅੰਦਰ ਵੀ ਧੜੇਬੰਦੀ ਭੜਕ ਰਹੀ ਅਤੇ ਪਾਰਟੀ ਦਾ ਇੱਕ ਹੋਰ ਧੜਾ ਸਮੇਂ-ਸਮੇਂ ਤੇ ਇਸ ਮੁੱਦੇ ਨੂੰ ਉਠਾਉਂਦਾ ਰਿਹਾ।